ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਦੱਸਾਂਗੇ ਅੰਬੀਆਂ ਦਾ ਅਚਾਰ ਨੂੰ ਕਿਸ ਤਰ੍ਹਾਂ ਪਾਉਣਾ। ਆਪਾਂ ਟੋਕੇ ਨਾਲ ਟੁੱਕ ਲੈਣੀ ਆ, ਟੋਕੇ ਥੱਲੇ ਚਾਦਰ ਵਿਛਾ ਕੇ ਆਪਾਂ ਖਿਲਾਰ ਲੈਣੀ ਆ, ਇਹਦੀ ਇੱਕ ਅੱਧੀ ਧੁੱਪ ਲਵਾ ਲੈਣੀ ਆ। ਧੁੱਪ ਲਵਾਉਣ ਤੋਂ ਬਾਅਦ ਤੁਸੀਂ ਇਹਨੂੰ ਚਾਦਰ 'ਚ ਲਿਆ ਕੇ ਥੱਲੇ ਪਾ ਕੇ ਰਲਾ ਲੈਣੀਆਂ ਵਾ। ਸਤਿ ਸ਼੍ਰੀ ਅਕਾਲ ਜੀ, ਆਪਾਂ ਪਾ ਰਹੇ ਹਾਂ ਖੱਟੀਆਂ ਮਿੱਠੀਆਂ ਅੰਬੀਆਂ ਦਾ ਅਚਾਰ, ਜਿਹੜਾ ਕਿ ਇਹ ਬਹਾਰ ਆ ਜੀ। ਇਹਦੇ ਵਿੱਚ ਆਪਾਂ ਪਾਵਾਂਗੇ ਜੀ, ਇਹ ਆਪਣੇ ਕੋਲ ਹੈਗਾ 4 ਕਿਲੋ ਅੰਬੀਆਂ, ਉਹਦੇ ਵਿੱਚ ਪੌਣੀ ਕੌਲੀ ਪਾਈ ਖੰਡ ਦੀ, ਉਹਦੇ ਵਿੱਚ ਆਪਾਂ ਪਾਉਣਾ 2 ਚਮਚੇ ਕਲੌਂਜੀ ਦੇ, 2-3 ਚਮਚੇ ਆਪਣੇ ਪਾ ਲਓ ਲਾਲ ਮਿਰਚ ਦੇ ਤੇ ਦੇਗੀ ਦੇ 2 ਚਮਚੇ ਜੀ। ਉਸ ਤੋਂ ਉਪਰੰਤ ਆਪਾਂ ਅੱਧੀ ਲੂਣ ਦੀ ਗੁੱਥੀ, ਆਪਾਂ ਸੰਧਾ ਨਮਕ ਲਿਆ, ਜਿਹੜਾ ਸਿਹਤ ਵਾਸਤੇ ਬਹੁਤ ਵਧੀਆ ਵਾ। ਲਓ ਜੀ, ਆਪਾਂ ਮੇਥਰੇ 20 ਰੁਪਈਆਂ ਦੇ ਮੇਥਰੇ ਲਏ, ਇਹਦੇ ਵਿੱਚ ਪਾਵਾਂਗੇ, ਆਪਾਂ ਇਹਨੂੰ ਸਵਾਦਿਸ਼ਟ ਬਣਾਵਾਂਗੇ। 20 ਰੁਪਈਆਂ ਦੀ ਸੌਂਫ ਲਈ ਆ, ਉਹ ਵੀ ਪਾਵਾਂਗੇ। ਉਸ ਤੋਂ ਉਪਰੰਤ ਆਪਾਂ ਪਾਉਣਾ ਵਾ 1 ਲੀਟਰ ਸਰੋਂ ਦਾ ਤੇਲ, ਫਿਰ ਆਪਾਂ ਇਹਨੂੰ ਰਲਾਵਾਂਗੇ ਤੇ ਇਹਨੂੰ ਸਵਾਦਿਸ਼ਟ ਬਣਾਵਾਂਗੇ। ਲੱਗੇ ਆ ਰਲਾਉਣ। ਸਤਿ ਸ਼੍ਰੀ ਅਕਾਲ ਜੀ, ਆਪਾਂ ਪਾਉਣ ਲੱਗੇ ਹਾਂ ਖੱਟੀਆਂ ਮਿੱਠੀਆਂ ਅੰਬੀਆਂ ਦਾ ਅਚਾਰ। ਲੂਣ ਆਪਾਂ ਸੰਧਾ ਨਮਕ ਲੈ ਲਿਆ ਜੇ, ਇਹਨੂੰ ਰਲਾ ਲੈਣਾ ਆਪਾਂ ਸਾਰਿਆਂ ਨੇ। ਇਹਦੇ ਚੀਜ਼ਾਂ ਰਲਾਉਣ ਲੱਗੇ ਆ ਵਾਰੀ ਵਾਰੀ, ਕਿਉਂਕਿ ਫਿਰ ਹੀ ਚੀਜ਼ ਬਣਨੀ ਵਧੀਆ। ਪੌਣੀ ਕੌਲੀ ਖੰਡ ਦੀ ਆਪ ਨੂੰ ਆਪਾਂ ਦੱਸਿਆ ਸੀ, ਆਪਾਂ ਇਸੇ ਤਰ੍ਹਾਂ ਰਲਾ ਲੈਣੀ ਆ ਜੀ। ਉਸ ਤੋਂ ਉਪਰੰਤ ਸੌਂਫ ਲੈ ਲੈਣੀ ਆਪਾਂ 20 ਰੁਪਏ ਦੀ, ਇਹ 50 ਗ੍ਰਾਮ ਸੌਂਫ ਆਈ ਆ, ਇਹ ਵੀ ਇਸੇ ਤਰ੍ਹਾਂ ਆਪਾਂ ਰਲਾ ਲੈਣੀ ਆ। ਇਹ ਬਹਾਰ ਆ ਖੱਟੀਆਂ ਮਿੱਠੀਆਂ ਅੰਬੀਆਂ ਦੀ। ਉਸ ਤੋਂ ਉਪਰੰਤ ਆ ਗਿਆ ਆਪਣੇ ਕੋਲ ਜੀ ਮੇਥੀ ਜੀ, ਮੇਥਰੇ ਜਿਹਨੂੰ ਕਹਿ ਦਿੰਦੇ ਆਪਾਂ, ਇਹ ਵੀ ਰਲਾ ਲੈਣੇ ਆਪਾਂ ਇਸੇ ਤਰ੍ਹਾਂ। ਇਹਨੇ ਬਹੁਤ ਸਵਾਦਿਸ਼ਟ ਬਣਾਉਣਾ, ਜਦੋਂ ਖਾਵਾਂਗੇ ਫਿਰ ਪਤਾ ਲੱਗੂ ਵੀ ਕਿੱਦਾਂ ਦੀ ਬਣਦੀ ਹੈ ਜੀ। ਉਸ ਤੋਂ ਉਪਰੰਤ ਆਪਾਂ ਦੇਗੀ ਮਿਰਚ, 2 ਚਮਚੇ ਦੇਗੀ ਮਿਰਚ ਦੇ, 2 ਚਮਚੇ ਮਿਰਚਾਂ ਲਾਲ ਦੇ, ਕਲੌਂਜੀ ਆਪਾਂ ਪਾ ਲੈਣੀ ਆ ਜੀ 1.5 ਚਮਚਾ। ਇਹਨਾਂ ਨੂੰ ਲਾ ਕੇ ਵਾਰੀ ਵਾਰੀ ਆਪਾਂ ਇਹਨੂੰ ਮਿਕਸ ਕਰ ਲੈਣਾ ਜੀ। ਇਹਦੇ ਵਿੱਚ ਆਪਾਂ ਤੇਲ ਸੁੱਟ ਲੈਣਾ ਜੀ 1 ਲੀਟਰ। ਪਹਿਲਾਂ ਤੇ ਕੋਸ਼ਿਸ਼ ਕਰੋ ਵੀ ਥੋੜ੍ਹਾ ਪਾਓ, ਲੋੜ ਪੈਣ ਮੁਤਾਬਕ ਆਪਾਂ ਫਿਰ ਪਾ ਸਕਦੇ ਹਾਂ। ਆਪਾਂ ਇਹਨੂੰ ਲਾਵਾਂਗੇ ਕੜਛੀ ਦੇ ਨਾਲ, ਜਿਹੜੀ ਸਵਾਦਿਸ਼ਟ ਬਣ ਜੇ ਚੀਜ਼, ਕਿਉਂਕਿ ਬਹਾਰ ਆ ਇਹਦੀ ਖੱਟੀਆਂ ਮਿੱਠੀਆਂ ਅੰਬੀਆਂ ਦੀ। ਇਹਨੂੰ ਆਪਾਂ ਰਲਾ ਲੈਣਾ ਜੀ, ਇੱਦਾਂ ਮਿਕਸ ਕਰ ਲੈਣਾ ਵਾ। ਜਿੰਨਾ ਮਿਕਸ ਕਰਾਂਗੇ ਓਨੀ ਸਵਾਦਿਸ਼ਟ ਬਣੂਗੀ। ਮਿਕਸ ਕਰਕੇ ਡੱਬੇ 'ਚ ਪਾ ਕੇ ਫਿਰ ਆਪਾਂ ਨੂੰ ਬਣਦੇ ਖਾਣ ਦੇ ਯੋਗ ਹੋ ਜੇ। ਇਹ ਇਹੋ ਮੌਸਮ ਅੰਬੀਆਂ ਦਾ, ਮੁੜ ਕੇ ਅੰਬਾਂ ਦਾ ਅਚਾਰ ਦਾ ਆਇਆ ਨਾ ਜੀ।